ਕਲਗੀਧਰ ਜੀ ਬੋਲਦੇ, ਥਾਪੀ ਦੇ ਕੇ ਸਤਿਗੁਰ ਕਲਗੀਧਰ ਜੀ ਬੋਲ।
ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਖਾਰਾ ਸਾਹਿਬ, ਰੇਲਾਂ ਰੋਕੀਆਂ ਗਈਆਂ, ਕੀ ਪੂਰਾ ਕਹਿਣਾ ਚਾਹੋਗੇ?
ਇਹ ਰੇਲਾਂ ਜਿਹੜਾ ਰੋਕਣ ਦਾ ਜੀ ਅੱਜ ਸਾਡਾ ਪ੍ਰੋਗਰਾਮ ਹੈ, ਇਹ ਤੁਹਾਨੂੰ ਪਤਾ ਹੀ ਹੈ ਵੀ ਪਿਛਲੇ 10 ਮਹੀਨਿਆਂ ਤੋਂ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਅਤੇ ਭਰਾਤਰੀ ਜਥੇਬੰਦੀਆਂ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵੱਲੋਂ ਪਿਛਲੇ 13 ਮਹੀਨਿਆਂ ਤੋਂ ਲੈ ਕੇ, ਪਿਛਲੀ 13 ਫਰਵਰੀ ਤੋਂ ਲੈ ਕੇ ਅੱਜ ਤੱਕ ਜੋ ਸ਼ੰਭੂ, ਖਨੌਰੀ ਅਤੇ ਰਤਨਪੁਰਾ ਬਾਰਡਰਾਂ ਤੇ ਧਰਨੇ ਚੱਲ ਰਹੇ ਨੇ ਕਿਸਾਨੀ ਮੰਗਾਂ ਨੂੰ ਲੈ ਕੇ, ਜਿਵੇਂ ਐਮਐਸਪੀ, ਬਿਜਲੀ ਐਕਟ 2020 ਅਤੇ ਹੋਰ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਸਾਡੇ ਜਿਹੜੇ ਸੂਬੇ ਦੇ ਆਗੂ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹ ਮਰਨ ਵਰਤ ਤੇ ਬੈਠੇ ਹੋਏ ਨੇ, ਜਿਸ ਦੇ ਵਿੱਚ ਨਾ ਤਾਂ ਹਾਲੇ ਤੱਕ ਪੰਜਾਬ ਸਰਕਾਰ ਦੇ ਕੰਨਾਂ ਤੇ ਜੂੰ ਸਰਕੀ ਹੈ ਤੇ ਨਾ ਸੈਂਟਰ ਦੇ। ਉਸ ਵਿਰੋਧ ਵਿੱਚ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਸਾਡਾ Rail Roko Andolan ਹੈ, ਇਹ ਅਸੀਂ 12 ਤੋਂ ਲੈ ਕੇ 3 ਵਜੇ ਤੱਕ ਰੇਲਾਂ ਰੋਕ ਕੇ ਸੈਂਟਰ ਸਰਕਾਰ ਨੂੰ ਜਗਾਉਣ ਜਾ ਰਹੇ ਹਾਂ ਤੇ ਪੰਜਾਬ ਸਰਕਾਰ ਨੂੰ ਜਗਾਉਣ ਜਾ ਰਹੇ ਹਾਂ ਕਿ ਸਾਡੀਆਂ ਜਿਹੜੀਆਂ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੇ, 2020-21 ਦੇ ਵਿੱਚ ਜਦੋਂ ਕਾਲੇ ਕਾਨੂੰਨ ਰੱਦ ਕਰੇ ਨੇ, ਮੋਦੀ ਸਰਕਾਰ ਨੇ ਮੰਨੀਆਂ ਸੀ, ਉਹ ਲਾਗੂ ਕਰਾਉਣ ਵਾਸਤੇ ਅੱਜ ਸਾਡੇ ਸੂਬੇ ਦੇ ਆਗੂ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਨੇ। ਅਸੀਂ ਉਸ ਮੰਗਾਂ ਨੂੰ ਪੂਰੀਆਂ ਕਰਾਉਣ ਵਾਸਤੇ ਅੱਜ Rail Roko Andolan ਹੈ ਜਿਹੜਾ ਇਹ ਕਰਨ ਜਾ ਰਹੇ ਹਾਂ।
ਗਈਆਂ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਦੱਸ ਦਈਏ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ ਵੱਲੋਂ ਦੋ ਫੋਰਮਾਂ ਦੇ ਵੱਲੋਂ ਜਿਹੜਾ ਅੱਜ ਦਾ ਸਾਡਾ ਐਲਾਨ ਹੋਏਗਾ, ਕਿਉਂਕਿ ਪਿਛਲੇ 26 ਤਰੀਕ ਤੋਂ ਲੈ ਕੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇਗੇ। ਦੂਜਾ ਫੋਰਮ ਹੈ ਜਿਹੜਾ ਸਾਡਾ, ਉਹ ਜਿਹੜਾ ਸਰਕਾਰ ਕਹਿ ਰਹੀ ਸੀ, ਕੇਂਦਰ ਦੀ ਸਰਕਾਰ ਕਹਿ ਰਹੀ ਟਰੈਕਟਰ ਟਰਾਲੀਆਂ ਨਾ ਲੈ ਕੇ ਆਓ ਵੀ ਪੈਦਲ ਆ ਜਾਓ, ਉਹ ਸਾਡੇ ਕਿਸਾਨ ਪੈਦਲ ਜਾ ਰਹੇ ਸੀਗੇ, ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਨੇਗੇ। ਡੱਲੇਵਾਲ ਸਾਹਿਬ 26 ਤਰੀਕ ਤੋਂ ਲੈ ਕੇ ਮਰਨ ਵਰਤ ਦੇ ਉੱਤੇ ਬੈਠੇ ਨੇਗੇ, ਕਿਉਂਕਿ ਪਿਛਲੀਆਂ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਨੇਗੀਆਂ ਜਿੰਨੀਆਂ ਵੀ, ਚਾਹੇ ਐਮਐਸਪੀ ਲਾ ਲਓ, ਚਾਹੇ ਕਰਜ਼ਾ ਮੁਕਤੀ ਲਾ ਲਓ, ਚਾਹੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ 50% ਮੁਨਾਫੇ ਨਾਲ ਜਿਹੜੇ ਸਾਡੇ ਭਾਅ ਨੇ, ਜਿਣਸਾਂ ਦੇ ਭਾਅ ਤੈਅ ਕੀਤੇ ਜਾਣ। ਇਹ ਮੰਗਾਂ ਨੂੰ ਲੈ ਕੇ ਅਸੀਂ 13 ਫਰਵਰੀ ਤੋਂ ਲੈ ਕੇ ਲਗਾਤਾਰ ਖਨੌਰੀ ਬਾਰਡਰ ਤੇ ਤੇ ਸੰਘੂ ਬਾਰਡਰ ਤੇ ਤੇ ਰਤਨਪੁਰਾ ਬਾਰਡਰ ਦੇ ਉੱਤੇ ਤਿੰਨ ਥਾਵਾਂ ਦੇ ਉੱਤੇ ਸਾਡੇ ਮੋਰਚੇ ਲੱਗੇ ਪਏ ਨੇ। ਸਰਕਾਰ ਨੇ ਸਾਨੂੰ ਅਣਗੌਲਾ ਕੀਤਾ ਗਿਆ, ਹਾਲ ਤੱਕ ਕਿਸੇ ਗੱਲਬਾਤ 'ਚ ਨਹੀਂ ਸੱਦਿਆ, ਤਾਂ ਡੱਲੇਵਾਲ ਮਰਨ ਵਰਤ ਤੇ ਬੈਠ ਗਏ ਨੇਗੇ। ਤਾਂ ਅਸੀਂ ਉਸ ਦੇ ਰੋਸ ਵਜੋਂ ਅੱਜ ਰੇਲਾਂ ਦਾ ਜਿਹੜਾ ਸਾਰੇ ਭਾਰਤ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ 'ਚ ਥਾਵਾਂ ਦੇ ਉੱਤੇ ਜਿਹੜੀਆਂ ਜਥੇਬੰਦੀਆਂ ਸਾਡੀਆਂ ਸਹਿਯੋਗੀ ਜੋ ਜਥੇਬੰਦੀਆਂ ਨੇ, ਉਹ ਵੀ ਅੱਜ ਕਰ ਰਹੀਆਂ ਨੇ ਕੁਛ ਨਾ ਕੁਛ ਰੇਲਾਂ ਦੇ ਉੱਤੇ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਭਾਰਤੀ ਕਿਸਾਨ ਯੂਨੀਅਨ ਏਕਤਾ ਕ੍ਰਾਂਤੀਕਾਰੀ, ਇਹ ਦੋ ਜਥੇਬੰਦੀਆਂ ਵੱਲੋਂ ਮਾਨਸਾ ਦੇ ਵਿੱਚ ਅਸੀਂ ਅੱਜ ਇਹ ਰੇਲਾਂ ਦਾ ਜਿਹੜਾ ਚੱਕਾ ਜਾਮ ਆ ਉਹ ਕਰ ਰਹੇ ਹਾਂ। ਇਹ ਮੰਗਾਂ ਸਰਕਾਰ ਤੋਂ ਮਨਾ ਕੇ ਆਵਾਂਗੇ, ਪੁੱਠੇ ਨਹੀਂ ਮੁੜ ਕੇ ਆਵਾਂਗੇ, ਡਟ ਕੇ ਲੜਾਂਗੇ।